ਰੋਕ ਲਵੋ। ਸੰਗਤ ਜੀ, ਇਸੇ ਹੀ ਸਥਾਨ ਉੱਪਰ ਦਸ਼ਮੇਸ਼ ਪਿਤਾ ਜੀ ਨੇ ਆਪਣੇ ਇੱਕ ਇੱਕ ਸਿੰਘ ਨਾਲ ਸਵਾ ਸਵਾ ਲੱਖ ਫੌਜ ਨੂੰ ਟਾਕਰਾ ਦਿੱਤਾ। ਇਸ ਅਸਥਾਨ ਉੱਪਰ ਦਸ਼ਮੇਸ਼ ਪਿਤਾ ਜੀ ਦੇ ਲਾਡਲੇ ਸਿੰਘ, ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ, ਗੁਰੂ ਜੀ ਦੇ ਫਰਜ਼ੰਦ ਸ਼ਹਾਦਤਾਂ ਦਾ ਜਾਮ ਵੀ ਪੀਂਦੇ ਨੇ। ਸੱਚੇ ਸਤਿਗੁਰ ਅਕਾਲ ਪੁਰਖ ਦੇ ਭਾਣੇ ਨੂੰ ਮੰਨਦੇ ਹੋਏ ਅਤੇ ਪੰਜਾਂ ਪਿਆਰਿਆਂ ਦੇ ਹੁਕਮ ਉੱਪਰ ਅਗਾਂਹ ਦਾ ਸਾਕਾ ਵਰਤਾਉਣ ਦੇ ਲਈ ਅਗਾਂਹ ਦੇ ਸਫ਼ਰ ਵੱਲ ਚਾਲੇ ਪਾਉਂਦੇ ਨੇ। ਇਸ ਅਸਥਾਨ ਉੱਪਰ ਦਸ਼ਮੇਸ਼ ਪਿਤਾ ਜੀ ਨੇ ਬੁਲੰਦ ਆਵਾਜ਼ ਵਿੱਚ ਮੁਗਲ ਫੌਜ ਨੂੰ ਲਲਕਾਰ ਕੇ ਅਤੇ ਤਾੜੀ ਮਾਰ ਕੇ ਉੱਚੀ ਬੁਲੰਦ ਆਵਾਜ਼ ਵਿੱਚ "ਹਿੰਦ ਦਾ ਪੀਰ ਜਾ ਰਿਹਾ ਹੈ" ਬਚਨ ਉਚਾਰੇ। ਉਸ ਅਸਥਾਨ ਉੱਪਰ ਗੁਰਦੁਆਰਾ ਤਾੜੀ ਸਾਹਿਬ ਸੁਸ਼ੋਭਿਤ ਹੈ। ਸੱਜੇ ਪਾਸੇ ਚਮਕੌਰ ਸਾਹਿਬ ਦੀ ਕੱਚੀ।